ਮੇਰਾ ਨਾਂ ਰਵੀ ਆ। ਇਹ ਗੱਲ ਉਦੋਂ ਦੀ ਆ ਜਦੋਂ ਮੈਂ ਪਲੱਸ ਟੂ ਵਿੱਚ ਪੜ੍ਹਦਾ ਸੀ। ਮੇਰੀ ਉਮਰ 20 ਕੁ ਸਾਲਾਂ ਦੀ ਸੀ। ਮਾਰਚ ਦੇ ਮਹੀਨੇ ਮੈਂ ਆਪਣੇ ਚਾਚੇ ਦੇ ਵਿਆਹ 'ਤੇ ਗਿਆ ਸੀ ਤਾਂ ਮੇਰਾ ਸਾਰਾ ਪਰਿਵਾਰ ਵੀ ਉੱਥੇ ਹੀ ਪਹੁੰਚਿਆ ਹੋਇਆ ਸੀ। ਉਹਨਾਂ ਦੇ ਘਰ ਰਿਸ਼ਤੇਦਾਰਾਂ ਨਾਲ ਭਰਿਆ ਹੋਇਆ ਸੀ। ਉੱਥੇ ਮੇਰੀ ਭਾਬੀ ਵੀ ਆਈ ਹੋਈ ਸੀ। ਉਹ ਮੇਰੀ ਮਾਂ ਨਾਲ ਗੱਲਾਂ ਕਰ ਰਹੀ ਸੀ ਤੇ ਮੇਰੀ ਮੰਮੀ ਦੇ ਕਿਸੇ ਦੂਰ ਦੇ ਭਤੀਜੇ ਦੀ ਘਰਵਾਲੀ ਸੀ। ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ, ਗੋਰਾ ਚਿੱਟਾ ਰੰਗ ਤੇ ਇੱਦਾਂ ਲੱਗਦਾ ਸੀ ਜਿੱਦਾਂ 26 ਕੁ ਸਾਲਾਂ ਦੀ ਹੋਵੇ। ਉਸ ਦਾ ਨਾਂ ਰੌਸ਼ਨੀ ਸੀ। ਉਹ ਮੇਰੀ ਮਾਂ ਨਾਲ ਗੱਲਾਂ ਕਰ ਰਹੀ ਸੀ। ਮੈਂ ਆਪਣੀ ਮਾਂ ਕੋਲ ਖੜ੍ਹਾ ਉਸ ਨੂੰ ਹੀ ਦੇਖਦਾ ਰਿਹਾ ਤੇ ਮਾੜਾ-ਮਾੜਾ ਹੱਸਦਾ ਰਿਹਾ। ਫਿਰ ਗੱਲ ਕਰਦੇ ਉਸ ਦਾ ਧਿਆਨ ਮੇਰੇ 'ਤੇ ਪੈ ਗਿਆ। ਉੱਥੇ ਮੈਨੂੰ ਹੱਸਦੇ ਵੇਖ ਕੇ ਉਹ ਵੀ ਹੱਸ ਪਈ ਤੇ ਉਸ ਨੇ ਫਿਰ ਚਾਚੀ ਨੂੰ ਪੁੱਛਿਆ ਕਿ ਇਹ ਕੌਣ ਆ, ਤਾਂ ਚਾਚੀ ਨੇ ਮੇਰੀ ਭਾਬੀ ਨੂੰ ਦੱਸਿਆ ਕਿ ਭਾਬੀ ਨੂੰ ਜਦੋਂ ਪਤਾ ਲੱਗਿਆ ਕਿ ਮੈਂ ਉਸ ਦਾ ਦਿਓਰ ਹਾਂ ਤਾਂ ਉਹ ਮਾਂ ਦੇ ਸਾਹਮਣੇ ਮੇਰੇ ਨਾਲ ਮਜ਼ਾਕ ਕਰਨ ਲੱਗ ਪਈ ਸੀ। ਮਾਂ ਦੇ ਕੋਲ ਖੜ੍ਹੀ ਸੀ, ਇਸ ਲਈ ਮੈਂ ਉਸ ਨੂੰ ਕੁਝ ਨਾ ਕਹਿ ਸਕਿਆ, ਬਸ ਸ਼ਰਮਾ ਜਿਹਾ ਰਿਹਾ ਸੀ। ਤਾਂ ਮੰਮੀ ਨੇ ਉਹਨਾਂ ਦੀ ਨਨਾਣ ਨੇ ਆਵਾਜ਼ ਮਾਰ ਲਈ ਤੇ ਆਪਣੇ ਕੋਲ ਬੁਲਾ ਲਿਆ। ਮੰਮੀ ਕਹਿਣ ਲੱਗੀ, ਤੁਸੀਂ ਦੋਨੋਂ ਗੱਲਾਂ ਕਰੋ, ਮੈਂ ਹੁਣੇ ਆਉਂਦੀ ਹਾਂ। ਮੰਮੀ ਉੱਥੋਂ ਚਲੀ ਗਈ ਸੀ ਤੇ ਅਸੀਂ ਦੋਨੋਂ ਖੜ੍ਹੇ ਸੀ। ਮੈਂ ਸ਼ਰਮ ਦੇ ਮਾਰੇ ਕੁਝ ਬੋਲਦਾ ਹੀ ਨਹੀਂ ਸੀ, ਪਰ ਉਦੋਂ ਹੀ ਭਾਬੀ ਨੇ ਪੁੱਛਿਆ ਕਿ ਤੂੰ ਕਿਹੜੀ ਕਲਾਸ ਵਿੱਚ ਆਂ? ਮੈਂ ਨਜ਼ਰਾਂ ਝੁਕਾ ਕੇ ਕਿਹਾ ਕਿ ਮੈਂ ਪਲੱਸ ਟੂ 'ਚ ਹਾਂ, ਇਸ ਸਾਲ ਮੇਰੇ ਪਲੱਸ ਟੂ ਦੇ ਪੇਪਰ ਹੋ ਜਾਣੇ ਆ। ਭਾਬੀ ਮੁਸਕਰਾ ਕੇ ਕਹਿਣ ਲੱਗੀ, ਅੱਛਾ, ਹੁਣ ਮੇਰਾ ਦਿਓਰ ਵੱਡਾ ਹੋ ਗਿਆ, ਤੇ ਮੈਂ ਵੀ ਮੁਸਕਰਾ ਪਿਆ ਸੀ। ਉਹ ਮੇਰੇ ਵੱਲ ਵੇਖਦੀ ਰਹੀ ਜਿੱਦਾਂ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਫਿਰ ਉਸ ਨੇ ਮਾਹੌਲ ਨੂੰ ਥੋੜ੍ਹਾ ਹਲਕਾ ਕਰਨ ਦੇ ਲਈ ਆਪ ਹੀ ਗੱਲ ਸ਼ੁਰੂ ਕਰ ਦਿੱਤੀ। ਕਹਿਣ ਲੱਗੀ, ਪੜ੍ਹਾਈ ਕਿੱਦਾਂ ਚੱਲ ਰਹੀ ਹੈ? ਮੈਂ ਕਿਹਾ ਕਿ ਭਾਬੀ, ਠੀਕ ਹੀ ਚੱਲ ਰਹੀ ਆ, ਬਸ ਥੋੜ੍ਹੀ ਜਿਹੀ ਟੈਨਸ਼ਨ ਰਹਿੰਦੀ ਆ, ਪੇਪਰ ਲਾਗੇ ਆ ਗਏ। ਭਾਬੀ ਨੇ ਮਜ਼ਾਕ ਜਿਹਾ ਕੀਤਾ ਤੇ ਕਹਿਣ ਲੱਗੀ, ਟੈਨਸ਼ਨ ਤੂੰ ਕੀ ਲੈਣੀ ਐ, ਇੰਨਾ ਸੋਹਣਾ ਹੈਗਾ, ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ? ਫੇਰ ਵੀ ਮੈਂ ਸ਼ਰਮਾ ਗਿਆ ਸੀ, ਪਰ ਭਾਬੀ ਦੇ ਅੰਦਾਜ਼ ਵਿੱਚ ਇੱਕ ਆਪਣਾਪਣ ਸੀ ਜਿਹਦੇ ਵਿੱਚ ਕੁਝ ਥੋੜ੍ਹੀ-ਥੋੜ੍ਹੀ ਘਬਰਾਹਟ ਹੁੰਦੀ ਸੀ। ਫਿਰ ਉਹ ਕਹਿਣ ਲੱਗੀ, ਰਵੀ, ਕੋਈ ਗਰਲਫਰੈਂਡ ਹੈਗੀ ਜਾਂ ਨਹੀਂ? ਮੈਂ ਘਬਰਾ ਗਿਆ ਸੀ। ਮੈਂ ਕਿਹਾ, ਨਹੀਂ ਭਾਬੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਉਹ ਹੱਸ ਪਈ ਤੇ ਕਹਿਣ ਲੱਗੀ, ਫੇਰ ਤਾਂ ਤੂੰ ਬਹੁਤ ਵੱਡਾ ਝੂਠ ਬੋਲਦਾ, ਐਨੀ ਪਿਆਰੀ ਸਮਾਈਲ 'ਤੇ ਕੋਈ ਕੁੜੀ ਨਾ ਮਰੇ, ਇੱਦਾਂ ਨਹੀਂ ਹੋ ਸਕਦਾ। ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਨੂੰ ਦੱਸਾਂ? ਮੈਂ ਫਟਾਫਟ ਕਿਹਾ ਕਿ ਨਹੀਂ ਭਾਬੀ, ਪਲੀਜ਼ ਨਾ, ਫੇਰ ਨਾ ਦੱਸਿਓ। ਅਸੀਂ ਦੋਨੋਂ ਬਹੁਤ ਹੱਸ। ਭਾਬੀ ਨੇ ਮੇਰੇ ਵੱਲ ਨੂੰ ਮੇਰੇ ਕੰਨ ਵਿੱਚ ਕਿਹਾ, ਤੇਰੀਆਂ ਅੱਖਾਂ ਬਹੁਤ ਸੋਹਣੀਆਂ, ਤੈਨੂੰ ਪਤਾ ਮੇਰੇ ਤਾਂ ਸਾਹ ਹੀ ਰੁਕ ਗਏ ਸੀ। ਭਾਬੀ ਦੀ ਆਵਾਜ਼ ਵਿੱਚ ਕੋਈ ਹਲਕੀ ਜਿਹੀ ਗੰਭੀਰਤਾ ਵੀ ਸੀ। ਮੈਂ ਉਹਦੇ ਵੱਲ ਵੇਖਿਆ ਤੇ ਉਸ ਦੀਆਂ ਨਜ਼ਰਾਂ ਵਿੱਚ ਕੁਝ ਅਜੀਬ ਜਿਹਾ ਹੀ ਸੀ, ਕੁਝ ਇੱਦਾਂ ਦਾ ਜੋ ਮੈਨੂੰ ਬੇਚੈਨ ਕਰਦਾ ਸੀ, ਪਰ ਚੰਗਾ ਲੱਗ ਰਿਹਾ ਸੀ। ਥੋੜ੍ਹੀ ਦੇਰ ਅਸੀਂ ਦੋਨੋਂ ਚੁੱਪ ਰਹੇ ਤੇ ਭਾਬੀ ਨੇ ਹੌਲੀ ਜਿਹੀ ਕਿਹਾ ਕਿ ਚੱਲ ਮੈਂ ਹੁਣ ਚੱਲਦੀ ਆਂ, ਬਹੁਤ ਕੰਮ ਪਿਆ ਵਾ, ਪਰ ਤੇਰੇ ਨਾਲ ਫੇਰ ਗੱਲ ਕਰੂੰਗੀ। ਉਸ ਤੋਂ ਬਾਅਦ ਜਦੋਂ ਵੀ ਭਾਬੀ ਮੈਨੂੰ ਮਿਲਦੀ ਤਾਂ ਸਾਡੇ ਵਿੱਚ ਛੋਟੀਆਂ-ਛੋਟੀਆਂ ਗੱਲਾਂ 'ਤੇ ਹਾਸਾ ਵੀ ਹੁੰਦਾ ਰਹਿੰਦਾ ਸੀ। ਉਸ ਦਿਨ ਸ਼ਾਮ ਨੂੰ ਮੈਂ ਇਕੱਲਾ ਹੀ ਵਿਹੜੇ ਵਿੱਚ ਇੱਕ ਪਾਸੇ ਮੰਜੇ 'ਤੇ ਬੈਠਾ ਸੀ ਤੇ ਸ਼ਾਮ ਦਾ ਵੇਲਾ ਸੀ, ਠੰਡੀ-ਠੰਡੀ ਹਵਾ ਚੱਲਦੀ ਪਈ ਸੀ ਤੇ ਵਿਆਹ ਦਾ ਮਾਹੌਲ ਸੀ।
ਪਤਾ ਨਹੀਂ ਕਿੱਥੋਂ ਭਾਬੀ ਆਈ ਤੇ ਮੇਰੇ ਕੋਲ ਆ ਕੇ ਬੈਠ ਗਈ ਤੇ ਫਿਰ ਕੁਝ ਦੇਰ ਭਾਬੀ ਮੇਰੇ ਕੋਲ ਬੈਠੀ ਤੇ ਕਹਿੰਦੀ, ਤੇਰੇ ਕਦੋਂ ਪੇਪਰ ਹੋਣੇ ਆ? ਮੈਂ ਜਵਾਬ ਦਿੱਤਾ, ਭਾਬੀ ਬਸ 2 ਮਹੀਨੇ ਰਹਿ ਗਏ ਆ, ਫਿਰ ਮੈਂ ਇੱਥੋਂ ਜਾਊਂਗਾ ਤੇ ਆਪਣੀ ਪੜ੍ਹਾਈ ਦੀ ਟੈਨਸ਼ਨ ਸ਼ੁਰੂ ਕਰ ਦਾਂਗਾ। ਭਾਬੀ ਮੁਸਕਰਾ ਕੇ ਕਹਿਣ ਲੱਗੀ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਹਜੇ ਵਿਆਹ ਵਿੱਚ ਇੰਜੋਏ ਕਰ, ਜਦੋਂ ਇੱਥੋਂ ਜਾਣਾ ਤੇ ਪੂਰੀ ਤਿਆਰੀ ਕਰ ਲਈਂ, ਸਭ ਕੁਝ ਵਧੀਆ ਹੀ ਹੋਊਗਾ। ਉਸ ਤੋਂ ਬਾਅਦ ਸਾਡੀਆਂ ਇੱਧਰ ਉੱਧਰ ਦੀਆਂ ਗੱਲਾਂ ਹੋਰ ਸ਼ੁਰੂ ਹੋ ਗਈਆਂ। ਭਾਬੀ ਨੂੰ ਮੈਂ ਗੱਲਾਂ-ਗੱਲਾਂ ਵਿੱਚ ਉਸ ਦੇ ਵੀਰੇ ਬਾਰੇ ਵੀ ਪੁੱਛ ਲਿਆ ਸੀ, ਕਿਉਂਕਿ ਮੇਰੀ ਉਸ ਦੇ ਘਰ ਵਾਲੇ ਨਾਲ ਜ਼ਿਆਦਾ ਜਾਣ ਪਛਾਣ ਨਹੀਂ ਸੀ। ਫਿਰ ਭਾਬੀ ਨੇ ਦੱਸਿਆ ਕਿ ਤੇਰਾ ਭਰਾ ਵਿਆਹ ਵਿੱਚ ਨਹੀਂ ਆਇਆ, ਉਹ ਕਿਸੇ ਕੰਮ ਲਈ ਗਿਆ ਹੋਇਆ ਸੀ, ਉਹਨਾਂ ਨੂੰ ਛੁੱਟੀ ਨਹੀਂ ਮਿਲੀ। ਭਾਬੀ ਇੱਕਦਮ ਹੀ ਸ਼ਾਂਤ ਹੋ ਗਈ ਸੀ। ਉਸ ਦੀਆਂ ਅੱਖਾਂ ਜਿਵੇਂ ਬੁਝ ਗਈਆਂ ਸੀ ਤੇ ਮੁਸਕਾਨ ਖਤਮ ਹੋ ਗਈ ਸੀ ਤੇ ਸ਼ਾਂਤੀ ਜਿਹੀ ਨਾਲ ਕਹਿਣ ਲੱਗੀ, ਸਾਡੇ ਵਿੱਚ ਤਾਂ। ਫਿਰ ਉਹ ਚੁੱਪ ਹੋ ਗਈ ਤੇ ਮੈਂ ਕਿਹਾ, ਮੈਨੂੰ ਸਮਝ ਨਹੀਂ ਆਈ। ਉਹ ਮੈਨੂੰ ਵੇਖਦੀ ਰਹੀ ਜਿੱਦਾਂ ਆਪਣੇ ਆਪ ਨੂੰ ਜ਼ਬਰਦਸਤੀ ਕਰਦੀ ਹੋਈ ਨਕਲੀ ਮੁਸਕਾਨ ਜਿਹੀ ਨਾਲ ਕਹਿਣ ਲੱਗੀ, ਤੇਰੇ ਭਰਾ ਨੇ ਬਹੁਤ ਵਧੀਆ, ਬਹੁਤ ਜ਼ਿਆਦਾ। ਉਸ ਤੋਂ ਬਾਅਦ ਉਹਨੇ ਫਟਾਫਟ ਇੱਧਰ ਉੱਧਰ ਵੇਖਿਆ ਤੇ ਕਹਿਣ ਲੱਗੀ, ਹੁਣ ਮੈਂ ਜਾਂਦੀ ਹਾਂ, ਥੋੜ੍ਹਾ ਜਿਹਾ ਕੰਮ ਰਹਿ ਗਿਆ ਵਾ। ਤਾਂ ਉਹ ਉੱਠ ਕੇ ਚਲੀ ਗਈ, ਪਰ ਉਸ ਦਾ ਚਿਹਰਾ ਤਾਂ ਜਿਵੇਂ ਉਦਾਸ ਜਿਹਾ ਹੋ ਗਿਆ ਸੀ। ਮੈਂ ਉਸ ਨੂੰ ਜਾਂਦੇ ਦੇਖ ਰਿਹਾ ਸੀ। ਭਾਬੀ ਦੀ ਜਵਾਨੀ ਨੂੰ ਵੇਖ ਕੇ ਤਾਂ ਮੈਨੂੰ ਅੰਦਰੋਂ ਹੀ ਹਿਲਾ ਗਈ ਸੀ ਕਿ ਮੇਰਾ ਭਰਾ ਸੱਚੀ ਭਾਬੀ ਨੂੰ ਠੀਕ ਤਰ੍ਹਾਂ ਨਹੀਂ ਰੱਖਦਾ ਸੀ। ਉਸ ਨੇ ਉਸ ਨੂੰ ਪਿਆਰ ਹੀ ਨਹੀਂ ਦਿੱਤਾ ਸੀ ਜੋ ਉਸ ਨੂੰ ਚਾਹੀਦਾ ਸੀ। ਜੇ ਇੱਦਾਂ ਨਹੀਂ ਤਾਂ ਕਿਉਂ ਇੰਨੀ ਪਿਆਰੀ, ਸਮਝਦਾਰ ਤੇ ਨਰਮ ਦਿਲ ਤੇ ਹੱਸਣ ਖੇਡਣ ਵਾਲੀ ਭਾਬੀ ਅਚਾਨਕ ਇੱਦਾਂ ਟੁੱਟ ਕਿਉਂ ਗਈ? ਮੈਂ ਉੱਥੇ ਬੈਠਾ ਰਿਹਾ ਤੇ ਕਾਫੀ ਦੇਰ ਸੋਚਦਾ ਵੀ ਰਿਹਾ। ਸਾਰੇ ਆਪੋ ਆਪਣੇ ਘਰਾਂ ਚਲੇ ਜਾਣਗੇ ਤੇ ਇਹਨੇ ਇਹਦੇ ਨਾਲ ਕੀ ਹੈ। ਮੈਂ ਇਹ ਸਭ ਸੋਚ ਕੇ ਮਨ ਵਿੱਚ ਝੂਠੀ ਜਿਹੀ ਤਸੱਲੀ ਦਿੱਤੀ, ਪਰ ਕਿਤੇ ਨਾ ਕਿਤੇ ਦਿਲ ਵਿੱਚ ਭਾਬੀ ਦੀਆਂ ਬੁਝੀਆਂ ਹੋਈਆਂ ਅੱਖਾਂ ਮੈਨੂੰ ਇਹ ਦੱਸ ਰਹੀਆਂ ਸੀ। ਉਸ ਦਾ ਬਨਾਵਟੀ ਹਾਸਾ, ਉਸ ਦੀ ਸ਼ਾਂਤੀ ਤੇ ਚੁੱਪ, ਅਚਾਨਕ ਉੱਠ ਕੇ ਚਲੇ ਜਾਣਾ। ਤੇ ਫਿਰ ਰਾਤ ਹੋ ਗਈ ਸੀ ਤੇ ਸਾਰਿਆਂ ਨੇ ਰੋਟੀ ਖਾਧੀ ਤੇ ਆਪੋ ਆਪਣੇ ਬਿਸਤਰਿਆਂ 'ਤੇ ਸੌਣ ਲਈ ਲੰਮੇ ਪੈ ਗਏ। ਅਸੀਂ ਵੀ ਰੋਟੀ ਖਾ ਪੀ ਕੇ ਲੰਮੇ ਪੈ ਗਏ ਸੀ। ਮੇਰੇ ਲਾਗੇ ਕਈ ਰਿਸ਼ਤੇਦਾਰ ਲੰਮੇ ਪਏ ਸੀ। ਰਾਤ ਨੂੰ 2 ਵੱਜ ਗਏ। ਕਿਸੇ ਦੇ ਆਉਣ ਦਾ ਅਹਿਸਾਸ ਹੋਇਆ, ਜਿਵੇਂ ਚੂੜੀਆਂ ਦੀ ਆਵਾਜ਼। ਮੈਂ ਵੇਖਿਆ ਕਿ ਹਨੇਰੇ ਵਿੱਚ ਮੈਨੂੰ ਕੋਈ ਔਰਤ ਦਿਸੀ। ਮੈਂ ਧਿਆਨ ਨਾਲ ਨਹੀਂ ਵੇਖਿਆ ਤੇ ਚਾਦਰ ਲੈ ਕੇ ਲੰਮੇ ਪਿਆ ਰਿਹਾ। ਥੋੜ੍ਹੀ ਦੇਰ ਬਾਅਦ ਫਿਰ ਮੈਨੂੰ ਅਹਿਸਾਸ ਹੋਇਆ ਜਿੱਦਾਂ ਕੋਈ ਮੈਨੂੰ ਜਗਾ ਰਿਹਾ ਹੋਵੇ। ਮੈਂ ਵੇਖਿਆ ਤਾਂ ਉਹ ਭਾਬੀ ਸੀ। ਫਿਰ ਮੈਂ ਉੱਠਿਆ ਤੇ ਮੈਂ ਘਬਰਾ ਕੇ ਪੁੱਛਿਆ, ਕੀ ਹੋ ਗਿਆ ਭਾਬੀ? ਉਸ ਨੇ ਆਪਣਾ ਮੋਬਾਈਲ ਵਿਖਾਉਂਦੇ ਹੋਏ ਕਿਹਾ ਕਿ ਦੇਖੀਂ, ਇਸ ਦੇ ਵਿੱਚ ਫੋਨ ਨਹੀਂ ਲੱਗ ਰਿਹਾ, ਦੇਖ ਇਹਨੂੰ ਕੀ ਹੋ ਗਿਆ। ਮੈਂ ਦੇਖਿਆ ਤਾਂ ਜ਼ਿਆਦਾ ਪ੍ਰੋਬਲਮ ਨਹੀਂ ਸੀ, ਫੋਨ ਫਲਾਈਟ ਮੋਡ 'ਤੇ ਸੀ। ਮੈਂ ਉਹਨਾਂ ਨੂੰ ਠੀਕ ਕਰਕੇ ਦੇ ਦਿੱਤਾ ਅਤੇ ਫਿਰ ਫੋਨ ਲੱਗਣ ਲੱਗ ਪਿਆ। ਮੈਂ ਫੋਨ ਭਾਬੀ ਨੂੰ ਦਿੱਤਾ। ਸ਼ਾਇਦ ਉਹ ਮੈਨੂੰ ਕੁਝ ਕਹਿਣਾ ਚਾਹੁੰਦੀ ਸੀ ਤੇ ਸ਼ਾਇਦ ਕੁਝ ਲੁਕਾ ਵੀ ਰਹੀ ਸੀ। ਉਹ ਕਹਿਣ ਲੱਗੀ ਕਿ ਮੇਰੇ ਨਾਲ ਚੱਲ, ਥੱਲੇ ਹਨੇਰਾ ਬਹੁਤ ਆ, ਮੈਨੂੰ ਡਰ ਲੱਗਦਾ, ਤੂੰ ਮੇਰੇ ਨਾਲ ਜਾਵੇਂਗਾ ਤਾਂ ਮੈਂ ਡਰਾਂਗੀ ਨਹੀਂ। ਪਰ ਮੈਂ ਹੈਰਾਨ ਜਿਹਾ ਹੋ ਗਿਆ ਸੀ। ਫਿਰ ਮੈਂ ਆਪਣੇ ਆਪ ਨੂੰ ਸੰਭਾਲ ਕੇ ਕਿਹਾ ਕਿ ਚੱਲ ਭਾਬੀ, ਕੋਈ ਗੱਲ ਨਹੀਂ। ਮੈਂ ਚੱਪਲ ਪਾਈ ਤੇ ਉਸਦੇ ਨਾਲ ਪੌੜੀਆਂ ਉਤਰਨ ਲੱਗ ਪਿਆ ਸੀ। ਹਨੇਰਾ ਬਹੁਤ ਜ਼ਿਆਦਾ ਸੀ, ਥੱਲੇ ਬਹੁਤ ਜ਼ਿਆਦਾ ਸ਼ਾਂਤੀ ਸੀ ਤੇ ਭਾਬੀ ਮੇਰੇ ਨਾਲ ਤੁਰ ਰਹੀ ਸੀ ਤੇ ਅਸੀਂ ਬਾਥਰੂਮ ਦੇ ਕੋਲ ਪਹੁੰਚੇ ਤੇ ਮੈਂ ਉੱਥੇ ਹੀ ਦਰਵਾਜ਼ੇ ਤੇ ਥੋੜ੍ਹਾ ਦੂਰ ਹੋ ਕੇ ਖੜ੍ਹਾ ਹੋ ਗਿਆ ਤੇ ਕਿਹਾ, ਭਾਬੀ ਤੁਸੀਂ ਚਲੇ ਜਾਓ, ਮੈਂ ਇੱਥੇ ਹੀ ਖੜ੍ਹਾ। ਭਾਬੀ ਨੇ ਇੱਕ ਵਾਰੀ ਮੇਰੇ ਵੱਲ ਵੇਖਿਆ ਤੇ ਉਹਨੇ ਸਿਰ ਹਿਲਾਇਆ ਤੇ ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਗਈ। ਮੈਂ ਬਾਹਰ ਖੜ੍ਹਾ ਸੀ। ਕੁਝ ਦੇਰ ਬਾਅਦ ਭਾਬੀ ਆਈ ਤੇ ਆਪਣੀ ਚੁੰਨੀ ਨੂੰ ਸੰਭਾਲਦੀ ਹੋਈ ਉਸ ਨੇ ਇੱਕ ਵਾਰੀ ਫੇਰ ਮੇਰੇ ਵੱਲ ਵੇਖਿਆ ਤੇ ਕਹਿਣ ਲੱਗੀ, ਸੱਚੀਂ ਮੈਨੂੰ ਇਕੱਲੀ ਨੂੰ ਬਹੁਤ ਡਰ ਲੱਗਦਾ। ਮੈਂ ਮੁਸਕਰਾ ਕੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਡਰੋ ਨਾ, ਮੈਂ ਹੈਗਾ। ਉਹ ਕੁਝ ਬੋਲੀ ਨਹੀਂ, ਬਸ ਮੇਰੇ ਨਾਲੋਂ ਵਾਪਸ ਆਉਣ ਲੱਗੀ। ਫਿਰ ਅਸੀਂ ਛੱਤ 'ਤੇ ਪਹੁੰਚ ਗਏ ਤਾਂ ਚਾਰੇ ਪਾਸੇ ਸਾਰੇ ਸੁੱਤੇ ਪਏ ਸੀ। ਮੈਂ ਹੌਲੀ ਜਿਹੀ ਆਪਣੇ ਬਿਸਤਰੇ 'ਤੇ ਆ ਕੇ ਲੰਮਾ ਪੈ ਗਿਆ ਤੇ ਭਾਬੀ ਵੀ ਆਪਣੇ ਬਿਸਤਰੇ 'ਤੇ ਜਾ ਕੇ ਲੰਮੀ ਪੈ ਗਈ। ਥੋੜ੍ਹਾ ਹੀ ਸਮਾਂ ਹੋਇਆ ਸੀ, ਪਰ ਜਿੱਦਾਂ ਹੀ ਮੈਂ ਬੈੱਡ 'ਤੇ ਲੰਮਾ ਪਿਆ, ਵੇਖਿਆ ਕਿ ਮੇਰੇ ਮੰਜੇ 'ਤੇ ਤਾਂ ਕੋਈ ਹੋਰ ਹੀ ਲੰਮਾ ਪੈ ਗਿਆ ਸੀ। ਸ਼ਾਇਦ ਨੀਂਦ ਵਿੱਚ ਕੋਈ ਮੇਰੀ ਥਾਂ 'ਤੇ ਹੀ ਆ ਕੇ ਸੌਂ ਗਿਆ। ਮੈਂ ਥੋੜ੍ਹਾ ਝੁਕਿਆ ਤਾਂ ਭਾਬੀ ਮੈਨੂੰ ਕਹਿਣ ਲੱਗੀ ਕਿ ਰਵੀ ਰੁਕ ਜਾ, ਉਸ ਨੂੰ ਨਾ ਉਠਾ। ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੇ ਤੋਂ ਥੋੜ੍ਹੀ ਦੂਰ ਹੀ ਖੜ੍ਹੀ ਕਹਿ ਰਹੀ ਸੀ ਕਿ ਤੂੰ ਮੇਰੇ ਨਾਲ ਚੱਲ। ਉਸ ਨੇ ਹੌਲੀ ਜਿਹੀ ਮੈਨੂੰ ਕਿਹਾ ਕਿ ਮੇਰੇ ਬਿਸਤਰੇ 'ਤੇ ਬਹੁਤ ਥਾਂ, ਤੂੰ ਮੇਰੇ ਕੋਲ ਮੇਰੇ ਨਾਲ ਆ ਕੇ ਪੈ ਜਾ। ਮੈਂ ਇਕੱਲੀ ਸੁੱਤੀ ਹਾਂ, ਤੂੰ ਇੱਕ ਪਾਸੇ ਆ ਕੇ ਸੌਂ ਜਾਈਂ। ਮੈਂ ਮੰਨ ਗਿਆ ਤੇ ਦਿਲ ਦੀਆਂ ਧੜਕਣਾਂ ਜਿਵੇਂ ਫੇਰ ਤੇਜ਼ ਹੋ ਗਈਆਂ। ਮੈਂ ਸਿਰ ਹਿਲਾਇਆ ਤੇ ਉਸ ਦੇ ਪਿੱਛੇ-ਪਿੱਛੇ ਤੁਰ ਪਿਆ ਸੀ। ਛੱਤ ਦੀ ਉਹ ਸਾਈਡ ਸਭ ਤੋਂ ਵੱਖਰੀ ਸੀ, ਉੱਥੇ ਥੋੜ੍ਹੀ ਜਿਹੀ ਹਵਾ ਵੀ ਜ਼ਿਆਦਾ ਸੀ ਤੇ ਬਾਕੀਆਂ ਨਾਲੋਂ ਥੋੜ੍ਹਾ ਦੂਰ ਹੋਣ ਕਰਕੇ ਇੱਕ ਵੱਖਰੀ ਜਿਹੀ ਸ਼ਾਂਤੀ ਵੀ ਸੀ। ਭਾਬੀ ਨੇ ਆਪਣੇ ਸਾਈਡ ਦੇ ਉੱਤੇ ਚੱਦਰ ਲੈ ਕੇ ਸੌਣ ਦੀ ਕੋਸ਼ਿਸ਼ ਕੀਤੀ। ਚੱਦਰ ਵਧੀਆ ਵਿਛੀ ਹੋਈ ਸੀ, ਸਿਰਹਾਣਾ ਵੀ ਹਲਕਾ ਜਿਹਾ ਸੀ। ਉੱਥੇ ਪਹੁੰਚ ਕੇ ਭਾਬੀ ਚੁੱਪਚਾਪ ਇੱਕ ਪਾਸੇ ਹੋ ਕੇ ਪੈ ਗਈ ਤੇ ਮੈਂ ਉਸ ਦੇ ਦੂਜੇ ਪਾਸੇ ਵੱਲ ਬੜੇ ਧਿਆਨ ਨਾਲ ਪਾਸਾ ਪਲਟਿਆ ਤੇ ਇੱਕ ਸਾਈਡ 'ਤੇ ਹੋ ਕੇ ਲੰਮਾ ਪੈ ਗਿਆ। ਦੋਨੋਂ ਕੁਝ ਦੇਰ ਚੁੱਪ ਰਹੇ ਤੇ ਮੈਂ ਚੁੱਪਚਾਪ ਅਸਮਾਨ ਵੱਲ ਵੇਖ ਰਿਹਾ ਸੀ। ਦਿਲ ਵਿੱਚ ਬੜੇ ਸਵਾਲ ਸੀ, ਪਰ ਜ਼ਬਾਨ 'ਤੇ ਕੋਈ ਗੱਲ ਨਹੀਂ ਸੀ। ਭਾਬੀ ਹੌਲੀ ਜਿਹੀ ਕਹਿਣ ਲੱਗੀ ਕਿ ਅੱਜ ਮੈਨੂੰ ਬਹੁਤ ਵਧੀਆ ਲੱਗਿਆ ਕਿ ਤੂੰ ਮੇਰੇ ਨਾਲ ਆ। ਮੈਂ ਉਸ ਦੇ ਵੱਲ ਵੇਖਿਆ ਤੇ ਬਸ ਹੁਣ ਤੇ ਕਹਿ ਦਿੱਤਾ। ਫਿਰ ਕੁਝ ਦੇਰ ਅਸੀਂ ਚੁੱਪ ਰਹੇ ਤੇ ਛੱਤ ਵੀ ਉਸੇ ਤਰ੍ਹਾਂ ਠੰਡੀ ਰਾਤ ਵਿੱਚ ਅਸੀਂ ਇੱਕ ਦੋਨੋਂ ਬਿਸਤਰੇ 'ਤੇ ਸੀ ਤੇ ਮੈਂ ਅੱਖਾਂ ਬੰਦ ਕਰ ਲਈਆਂ, ਪਰ ਨੀਂਦ ਮੈਨੂੰ ਵੀ ਨਹੀਂ ਆ ਰਹੀ ਸੀ। ਫਿਰ ਮੈਂ ਹੌਲੀ ਜਿਹੀ ਕਹਿ ਹੀ ਦਿੱਤਾ, ਭਾਬੀ ਤੂੰ ਜਾਗਦੀ ਐਂ? ਉਹ ਚੁੱਪ ਰਹੀ ਤਾਂ ਫਿਰ ਕਹਿਣ ਲੱਗੀ, ਹਾਂ ਦੱਸ ਕੀ ਹੋਇਆ? ਮੈਂ ਥੋੜ੍ਹੀ ਦੇਰ ਚੁੱਪ ਰਿਹਾ ਤੇ ਫਿਰ ਹੌਲੀ ਜਿਹੀ ਕਿਹਾ, ਭਾਬੀ ਜੇ ਬੁਰਾ ਨਾ ਮੰਨੇ ਤਾਂ ਤੈਨੂੰ ਇੱਕ ਗੱਲ ਪੁੱਛਾਂ? ਉਹ ਕਹਿਣ ਲੱਗੀ, ਹਾਂ ਪੁੱਛ। ਉਹ ਮੇਰੀ ਗੱਲ ਨੂੰ ਸਮਝ ਗਈ ਸੀ ਮੈਂ ਕੀ ਪੁੱਛਣ ਵਾਲਾ। ਫਿਰ ਉਸਨੇ ਕਿਹਾ ਕਿ ਹਾਂ ਦੱਸ ਕੀ ਹੋਇਆ? ਮੈਂ ਹੌਲੀ ਜਿਹੀ ਕਿਹਾ ਕਿ ਅੱਜ ਸ਼ਾਮ ਜਦੋਂ ਮੈਂ ਤੁਹਾਡੇ ਨਾਲ ਘੁੰਮਣ ਫਿਰਨ ਦੀਆਂ ਗੱਲਾਂ ਕਰਦਾ ਸੀ ਤਾਂ ਤੂੰ ਅਚਾਨਕ ਚੁੱਪ ਕਿਉਂ ਹੋ ਗਈ ਸੀ? ਤੂੰ ਇੱਦਾਂ ਉੱਠ ਕੇ ਕਿਉਂ ਚਲੀ ਗਈ? ਮੈਨੂੰ ਲੱਗਿਆ ਕਿ ਮੈਂ ਸ਼ਾਇਦ ਕੁਝ ਗਲਤ ਕਹਿ ਦਿੱਤਾ।
ਭਾਬੀ ਕੁਝ ਨਾ ਬੋਲੀ ਤੇ ਫਿਰ ਕਹਿਣ ਲੱਗੀ ਕਿ ਸਾਡੇ ਵਿੱਚ ਸਭ ਕੁਝ ਸਹੀ ਚੱਲਦਾ ਸੀ। ਇੱਦਾਂ ਲੱਗ ਰਿਹਾ ਸੀ ਜਿੱਦਾਂ ਸਭ ਕੁਝ ਜ਼ਬਰਦਸਤੀ ਕਰ ਰਹੀ ਹੋਵੇ। ਮੈਨੂੰ ਉਸ ਦਾ ਜਵਾਬ ਸੁਣ ਕੇ ਅਜੀਬ ਜਿਹੀ ਬੇਚੈਨੀ ਹੋਈ। ਦਿਲ ਕਰਦਾ ਸੀ ਕਿ ਫੇਰ ਪੁੱਛ ਲਾਂ, ਪਰ ਫਿਰ ਮੈਂ ਆਪਣੇ ਆਪ ਨੂੰ ਰੋਕਿਆ ਕਿ ਸ਼ਾਇਦ ਉਹ ਦੱਸਣਾ ਹੀ ਨਹੀਂ ਚਾਹੁੰਦੀ ਸੀ। ਜਦ ਮੈਂ ਵੇਖਿਆ ਤਾਂ ਭਾਬੀ ਅਸਮਾਨ ਵੱਲ ਵੇਖਦੀ ਪਈ ਸੀ ਤੇ ਰੋਈ ਜਾਂਦੀ ਸੀ। ਜ਼ਰੂਰ ਕੁਝ ਨਾ ਕੁਝ ਭਾਬੀ ਦੇ ਨਾਲ ਇੱਦਾਂ ਦਾ ਹੋਇਆ ਸੀ ਜੋ ਮੈਨੂੰ ਉਹ ਦੱਸ ਨਹੀਂ ਰਹੀ ਸੀ। ਫਿਰ ਮੈਂ ਕਿਹਾ ਕਿ ਭਾਬੀ ਹੁਣ ਨਹੀਂ, ਹੁਣ ਮੇਰੇ ਤੋਂ ਕੁਝ ਨਾ ਲੁਕੋਈਂ, ਤੈਨੂੰ ਮੇਰੀ ਸਹੁੰ ਲੱਗੇ ਜੋ ਵੀ ਗੱਲ ਆ ਸੱਚ-ਸੱਚ ਦੱਸ। ਕੁਝ ਪਲ ਤੱਕ ਤਾਂ ਉਹ ਮੇਰੇ ਵੱਲ ਵੇਖਦੀ ਰਹੀ ਤੇ ਉਸ ਦੇ ਚਿਹਰੇ 'ਤੇ ਹੈਰਾਨੀ ਨਹੀਂ ਸੀ, ਬਸ ਥਕਾਵਟ ਸੀ, ਜਿੱਦਾਂ ਉਸ ਨੇ ਹਾਰ ਮੰਨ ਲਈ ਹੋਵੇ ਤੇ ਇੱਕ ਲੰਬਾ ਸਾਹ ਲਿਆ। ਫਿਰ ਅਸਮਾਨ ਵੱਲ ਵੇਖਦੀ ਹੋਈ ਕਹਿਣ ਲੱਗੀ, ਤੇਰਾ ਭਰਾ ਤਾਂ ਵੱਡੇ ਸ਼ਹਿਰ ਵਿੱਚ ਰਹਿੰਦਾ। ਭਾਬੀ ਮੈਨੂੰ ਸਾਰਾ ਕੁਝ ਸੱਚ-ਸੱਚ ਦੱਸ। ਭਾਬੀ ਕਹਿਣ ਲੱਗੀ, ਜਦੋਂ ਤੂੰ ਕਿਹਾ ਸੀ ਕਿ ਤੇਰੇ ਭਰਾ ਨੇ ਮੈਨੂੰ ਬਹੁਤ ਕਮਾਇਆ ਹੋਊਗਾ, ਫਿਰ ਇਸ ਲਈ ਮੈਂ ਚੁੱਪ ਹੋ ਗਈ ਸੀ ਕਿਉਂਕਿ ਮੈਂ ਉਸ ਦੇ ਨਾਲ ਘੁੰਮਣ ਤਾਂ ਗਈ ਸੀ। ਸਾਡਾ ਨਵਾਂ-ਨਵਾਂ ਵਿਆਹ ਹੋਇਆ ਸੀ ਤੇ ਉਹ ਮੈਨੂੰ ਲੈ ਕੇ ਵੀ ਗਿਆ ਸੀ। ਉਸ ਰਾਤ ਹੋਟਲ ਵਿੱਚ ਅਸੀਂ ਰੁਕੇ ਸੀ। ਮੈਂ ਉਸ ਦਿਨ ਬਹੁਤ ਥੱਕੀ ਹੋਈ ਸੀ, ਇਸ ਲਈ ਮੈਂ ਛੇਤੀ ਸੌਂ ਗਈ, ਪਰ ਰਾਤ ਨੂੰ ਮੇਰੀ ਅਚਾਨਕ ਅੱਖ ਖੁੱਲ੍ਹੀ ਤਾਂ ਮੈਂ ਵੇਖਿਆ ਕਿ ਮੇਰੇ ਲਾਗੇ ਕੋਈ ਵੀ ਨਹੀਂ ਸੀ। ਮੈਂ ਕਿਹਾ ਕਿ ਉਹ ਬਾਥਰੂਮ ਵਿੱਚ ਗਏ ਹੋਣਗੇ, ਪਰ ਜਦੋਂ ਕੁਝ ਦੇਰ ਤੱਕ ਉਹ ਨਾ ਆਏ ਤਾਂ ਮੈਂ ਉਹਨਾਂ ਨੂੰ ਕਮਰੇ ਦੇ ਬਾਥਰੂਮ ਵਿੱਚ ਵੇਖਿਆ, ਪਰ ਉਹ ਉੱਥੇ ਵੀ ਨਹੀਂ ਸੀ। ਫਿਰ ਮੈਂ ਉਹਨਾਂ ਨੂੰ ਬਾਹਰ ਵੇਖਣ ਲਈ ਨਿਕਲ ਗਈ ਤਾਂ ਰਿਸੈਪਸ਼ਨ ਦੇ ਹੁੰਦੇ ਹੋਏ ਮੈਂ ਬਾਹਰ ਤੱਕ ਚਲੀ ਗਈ। ਮੈਂ ਕਿਹਾ ਕਿ ਭਾਬੀ ਫੇਰ ਉਹ ਕਿਸੇ ਕੁੜੀ ਨਾਲ ਬੈਠਾ ਸੀ ਤੇ ਕਹਿਣ ਲੱਗੀ, ਨਹੀਂ, ਰਵੀ ਬੈਠਾ ਨਹੀਂ ਸੀ। ਉਸ ਦੀ ਆਵਾਜ਼ ਟੁੱਟਣ ਲੱਗ ਪਈ ਸੀ। ਉਹ ਉਸ ਦੇ ਬਹੁਤ ਹੀ ਕੋਲ ਸੀ, ਜਿੱਦਾਂ ਹੀ ਮੈਂ ਉਸ ਲਈ ਕੁਝ ਵੀ ਨਹੀਂ ਸੀ। ਮੈਨੂੰ ਤਾਂ ਬਸ ਉਸ ਨੇ ਇੱਕ ਵਿਆਹ ਦਾ ਨਾਂ ਦਿੱਤਾ ਸੀ। ਹੁਣ ਕੋਈ ਨਵਾਂ ਚਿਹਰਾ, ਨਵੀਂ ਖੁਸ਼ਬੂ ਉਸ ਦੇ ਨਾਲ ਸੀ। ਮੇਰਾ ਤਾਂ ਇਹ ਦੇਖ ਕੇ ਦਿਲ ਟੁੱਟ ਗਿਆ ਸੀ। ਮੈਂ ਉੱਥੋਂ ਕੁਝ ਪਲ ਜਾ ਕੇ ਖੜ੍ਹੀ ਰਹੀ, ਪਰ ਕੁਝ ਪਲ ਤੇ ਫਿਰ ਮੈਂ ਵਾਪਸ ਓਨੀ ਪੈਰੀਂ ਆਪਣੇ ਕਮਰੇ ਵਿੱਚ ਆ ਕੇ ਆਪਣੇ ਆਪ ਨੂੰ ਬੰਦ ਕਰ ਲਿਆ ਸੀ। ਉਸ ਰਾਤ ਮੈਨੂੰ ਨੀਂਦ ਵੀ ਨਹੀਂ ਆਈ ਸੀ। ਮੇਰਾ ਵਿਆਹ, ਮੇਰਾ ਸੁਪਨਾ ਤਾਂ ਜਿਵੇਂ ਪਾਣੀ ਵਿੱਚ ਰੁੜ੍ਹ। ਜਦੋਂ ਸਵੇਰ ਹੋਣ ਵਾਲੀ ਸੀ ਤਾਂ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ ਤਾਂ ਤੇਰਾ ਭਰਾ ਵਾਪਸ ਆਇਆ। ਦਬੇ ਪੈਰੀਂ ਆ ਕੇ ਕਮਰੇ ਵਿੱਚ ਫੇਰ ਲੰਮੇ ਪੈ ਗਿਆ, ਜਿੱਦਾਂ ਡਰਦਾ ਹੋਵੇ ਕਿ ਮੈਂ ਕਿਤੇ ਜਾਗ ਨਾ ਜਾਵਾਂ, ਪਰ ਮੈਂ ਤਾਂ ਪਹਿਲਾਂ ਹੀ ਉਸ ਦੇ ਪਿੱਛੇ ਖੜ੍ਹੀ ਸੀ। ਉਹ ਮੈਨੂੰ ਵੇਖ ਕੇ ਡਰ ਗਿਆ ਤੇ ਫਿਰ ਮੈਂ ਉਸ ਨੂੰ ਪੁੱਛਿਆ ਕਿ ਰਾਤ ਤੁਸੀਂ ਕਿੱਥੇ ਚਲੇ ਗਏ ਸੀ, ਕਿਉਂਕਿ ਮੈਂ ਉਸ ਦੇ ਮੂੰਹੋਂ ਸੁਣਨਾ ਚਾਹੁੰਦੀ ਸੀ, ਪਰ ਉਸ ਨੇ ਬਹਾਨਾ ਬਣਾ ਦਿੱਤਾ ਕਿ ਮੈਂ ਤਾਂ ਬਾਹਰ ਘੁੰਮਣ ਗਿਆ ਸੀ। ਕੁਝ ਦੇਰ ਬੈਠਾ ਰਿਹਾ ਤੇ ਬਹੁਤ ਹੀ ਪੁਰਾਣੀਆਂ ਸੋਚਾਂ ਵਿੱਚ ਸੀ। ਉਸ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਫਿਰ ਮੈਂ ਕਹਿ ਹੀ ਦਿੱਤਾ ਕਿ ਮੈਂ ਸਭ ਕੁਝ ਆਪਣੇ ਅੱਖੀਂ ਵੇਖਿਆ, ਮੈਂ ਜਾਣਦੀ ਹਾਂ ਕਿ ਰਾਤ ਨੂੰ ਤੁਸੀਂ ਕਿੱਥੇ ਸੀ ਤੇ ਕਿਸ ਦੇ ਨਾਲ ਸੀ। ਅਤੇ ਕਹਿਣ ਲੱਗਿਆ ਕਿ ਤੂੰ ਗਲਤ ਸਮਝ ਰਹੀ ਹੈ, ਇਹ ਸਭ ਮੇਰੇ ਕੰਮ ਦਾ ਹੀ ਹਿੱਸਾ। ਮੈਂ ਜੋ ਕਰਦਾ ਉਹ ਮੇਰੀ ਮਜਬੂਰੀ ਹੈ। ਮੈਂ ਇਹਨਾਂ ਕੁੜੀਆਂ ਨੂੰ ਇਕੱਲਿਆਂ ਹੀ ਇੱਥੇ ਲੈ ਕੇ ਆਉਂਦਾ।
ਤੇ ਉਹਨਾਂ ਦਾ ਸਾਥ ਦੇਣਾ, ਇਹ ਮੇਰਾ ਕੰਮ ਹੈ। ਅਸੀਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੂਗਾ? ਇਹ ਉਹਨਾਂ ਨੂੰ ਖੁਸ਼ ਰੱਖਣ ਦਾ ਹਿੱਸਾ। ਉਸ ਤੋਂ ਬਾਅਦ ਸਾਡੇ ਵਿੱਚ ਬਹੁਤ ਲੜਾਈ ਹੋਈ। ਮੈਂ ਉਸ ਨੂੰ ਕਿਹਾ ਕਿ ਮੈਂ ਇਸ ਰਿਸ਼ਤੇ ਵਿੱਚ ਨਹੀਂ ਰਹਿ ਸਕਦੀ ਜਿੱਥੇ ਵਫ਼ਾਦਾਰੀ ਨਾ ਹੋਵੇ। ਉਸ ਨੇ ਕਿਹਾ, ਤੂੰ ਤਾਂ ਪਿੰਡ ਦੀ ਕੁੜੀ ਆਂ, ਤੈਨੂੰ ਇੱਥੋਂ ਦੀ ਸਮਝ ਨਹੀਂ ਆਉਣੀ, ਤੂੰ ਡਰਾਮਾ ਨਾ ਕਰ। ਮੈਂ ਆਪਣਾ ਸਾਰਾ ਸਮਾਨ ਚੁੱਕਿਆ ਤੇ ਬੈਗ ਵਿੱਚ ਰੱਖਿਆ ਤੇ ਉੱਥੋਂ ਵਾਪਸ ਚਲੀ ਆਈ। ਤੇਰੇ ਭਰਾ ਨੇ ਮੈਨੂੰ ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਮੈਂ ਟੈਕਸੀ ਲਈ ਤੇ ਸਿੱਧਾ ਸਟੇਸ਼ਨ ਪਹੁੰਚ ਗਈ। ਸਵੇਰ ਦੀ ਪਹਿਲੀ ਟ੍ਰੇਨ ਲੈ ਕੇ ਮੈਂ ਆਪਣੇ ਪਿੰਡ ਆ ਗਈ ਸੀ। ਮੈਂ ਕੁਝ ਕਹਿਣ ਦੇ ਲਈ ਅਜੇ ਬੋਲਣ ਹੀ ਲੱਗਾ ਸੀ, ਫਿਰ ਚੁੱਪ ਕਰ ਗਿਆ। ਕੀ ਕਹਿੰਦਾ, ਕੀ ਜਵਾਬ ਸੀ ਮੇਰੇ ਕੋਲ ਉਸ ਦੇ ਟੁੱਟੇ ਹੋਏ ਭਰੋਸੇ ਦਾ, ਉਸ ਦਰਦ ਦਾ ਜੋ ਉਹਨੇ ਇਕੱਲਿਆਂ ਹੀ ਬਰਦਾਸ਼ਤ ਕੀਤਾ, ਉਸ ਦੇ ਜ਼ਖਮ ਨਹੀਂ ਭਰ ਸਕਦਾ ਸੀ। ਬਸ ਮੈਂ ਉਸ ਕੋਲ ਸੀ ਚੁੱਪਚਾਪ। ਕਦੀ ਕਿਸੇ ਦੇ ਕੋਲ ਆਉਣਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ। ਤੇ ਭਾਬੀ ਦੀਆਂ ਅੱਖਾਂ ਹੁਣ ਬੰਦ ਸੀ। ਉਸ ਦੇ ਚਿਹਰੇ ਤੇ ਇੱਕ ਸ਼ਾਂਤੀ ਸੀ, ਸ਼ਾਇਦ ਇਸ ਲਈ ਕਿ ਉਸ ਨੇ ਸਭ ਕੁਝ ਮੈਨੂੰ ਆਪਣੇ ਦਿਲ ਦਾ ਕਹਿ ਕੇ ਸੁਣਾ ਦਿੱਤਾ ਸੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।